ਸਤਿਗੁਰੂ ਅੱਗੇ ਅਰਦਾਸ ਕਰਨੀ, ਮੰਗ ਕਰਨੀ, ਜਾਚਕ ਮੰਗੈ ਦਾਨ ਦੇਹ ਪਿਆਰਿਆ ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਉਹ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ।
ਦਾਤਾ। ਰੰਗ ਰਾਤਾ।
ਸਤਿਗੁਰੂ ਦੇ ਦਰ ਤੋਂ, ਸਤਿਗੁਰੂ ਦੇ ਘਰ ਤੋਂ, ਸਿੱਖਾਂ ਦੀ ਸੰਗਤ ਦੇ ਵਿੱਚੋਂ, ਸਾਧੂਆਂ ਦੀ ਸੰਗਤ ਦੇ ਵਿੱਚੋਂ, ਮਹਾਤਮਾ ਦੀ ਸੰਗਤ ਦੇ ਵਿੱਚੋਂ ਇਹ ਦਾਤ ਮਿਲਦੀ ਹੈ। ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਕਿਉਂਕਿ ਇਹ ਭਰੋਸਾ, ਇਹ ਸਿਦਕ ਦੀ ਗੱਲ ਹੈ ਨਾ, ਇਹ ਨਾਮ ਦੀ ਗੱਲ ਹੈ। ਸੰਤ ਮਹਾਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਨਾਮ ਤੋਂ ਅਸੀਂ ਜਾਣੂ ਹਾਂ। ਬੰਦਗੀ ਕਰਨ ਵਾਲੇ ਸਨ, ਭਗਤੀ ਕਰਨ ਵਾਲੇ ਸਨ, ਗੁਰੂ ਨੂੰ ਪ੍ਰੇਮ ਕਰਨ ਵਾਲੇ, ਸਤਿਗੁਰੂ ਦੇ ਦਰ ਘਰ ਦੀ ਸੇਵਾ ਕਰਨ ਵਾਲੇ ਸਨ। ਕਿਸੇ ਨਗਰ ਦੇ ਵਿੱਚ ਉਹਨਾਂ ਦੇ ਦੀਵਾਨ ਲੱਗੇ, ਤਿੰਨ ਦੀਵਾਨ ਸਨ। ਆਖਰੀ ਦੀਵਾਨ ਦੇ ਵਿੱਚ ਉਹਨਾਂ ਨੇ ਨਾਮ ਦੇ ਵਿਸ਼ੇ ਦੇ ਉੱਪਰ ਗੱਲ ਕੀਤੀ, ਸੇਵਾ ਦੇ ਉੱਪਰ ਗੱਲ ਕੀਤੀ। ਘੰਟਾ ਡੇਢ ਘੰਟਾ ਜਿੰਨਾ ਕੁ ਸਮਾਂ ਵੀ ਉਹਨਾਂ ਨੇ ਬੋਲਿਆ ਪੂਰੇ ਦੀਵਾਨ ਦੇ ਵਿੱਚ ਨਾ, ਉਹਨਾਂ ਨੇ ਨਾਮ ਦੇ ਉੱਪਰ ਤੇ ਸੇਵਾ ਦੇ ਉੱਪਰ ਵਿਚਾਰ ਕੀਤੀ, ਗੱਲ ਕੀਤੀ ਕਿ ਭਾਈ ਜ਼ਿੰਦਗੀ ਦੇ ਵਿੱਚ ਇਹ ਦੋ ਚੀਜ਼ਾਂ ਜ਼ਰੂਰੀ ਨੇ। ਜਿਵੇਂ ਇੱਕ ਪੰਛੀ ਨੂੰ ਅਸਮਾਨ ਦੇ ਵਿੱਚ ਉੱਡਣ ਵਾਸਤੇ ਖੰਭ ਚਾਹੀਦੀ ਨਾ, ਦੋ ਖੰਭ ਚਾਹੀਦੇ ਹੈ। ਇੱਕ ਖੰਭ ਹੋਵੇ ਤੇ ਉਹ ਅਸਮਾਨ ਦੇ ਵਿੱਚ ਉੱਡ ਨਹੀਂ ਸਕਦਾ, ਉਡਾਰੀ ਨਹੀਂ ਮਾਰ ਸਕਦਾ। ਇਸੇ ਤਰ੍ਹਾਂ ਜੇ ਇਸ ਸੰਸਾਰ ਦੇ ਵਿੱਚ ਮਨੁੱਖ ਨੇ ਅਧਿਆਤਮਕ ਪੱਖ ਤੇ ਉਡਾਰੀ ਮਾਰਨੀ ਹੈ ਨਾ, ਤੇ ਕਹਿੰਦੇ ਉਹਦੇ ਕੋਲ ਦੋ ਖੰਭ ਹੋਣੇ ਚਾਹੀਦੇ ਆ, ਇੱਕ ਸੇਵਾ ਦਾ, ਇੱਕ ਨਾਮ ਦਾ, ਸਿਮਰਨ ਦਾ। ਪੂਰਾ ਦੀਵਾਨ ਉਹਨਾਂ ਨੇ ਨਾਮ ਦੇ ਉੱਪਰ ਵਿਚਾਰ ਕੀਤੀ, ਚਰਚਾ ਕੀਤੀ ਕਿ ਨਾਮ ਕਿਉਂ ਜ਼ਰੂਰੀ ਹੈ। ਜਦੋਂ ਸਮਾਪਤੀ ਹੋਈ ਨਾ ਦੀਵਾਨ ਦੀ, ਦੀਵਾਨ ਦੀ ਸਮਾਪਤੀ ਤੋਂ ਬਾਅਦ ਉੱਥੇ ਹੀ ਇੱਕ ਰਿਟਾਇਰ ਅਫਸਰ, ਥੋੜਾ ਸਮਾਂ ਉਹਦਾ ਰਿਟਾਇਰ ਹੋਣ ਦੇ ਵਿੱਚ ਰਹਿੰਦਾ ਸੀ, ਕਾਫੀ ਵੱਡੀ ਪੋਸਟ ਤੇ ਨੌਕਰੀ ਕਰਦਾ ਸੀ, ਉਸੇ ਦੀਵਾਨ ਦੇ ਵਿੱਚ ਬੈਠਾ। ਜਦੋਂ ਮਹਾਂਪੁਰਸ਼ ਉੱਠ ਕੇ ਜਾਣ ਲੱਗੇ ਤੇ ਉਹ ਮਹਾਂਪੁਰਖਾਂ ਦੀ ਗੱਡੀ ਕੋਲ ਆ ਕੇ ਕਹਿੰਦਾ, ਬਾਬਾ ਜੀ, ਕਹਿੰਦਾ ਤੁਹਾਡੇ ਕੋਲ ਕੋਈ ਹੋਰ ਗੱਲ ਹੈ ਨਹੀਂ ਸੀ, ਕੋਈ ਇਤਿਹਾਸ ਸੁਣਾ ਦਿੰਦੇ, ਕਿਸੇ ਹੋਰ ਵਿਸ਼ੇ ਦੇ ਉੱਪਰ ਗੱਲ ਕਰ ਲੈਂਦੇ, ਘੰਟਾ ਡੇਢ ਘੰਟਾ ਤੁਸਾਂ ਨੇ ਨਾਮ ਦੇ ਉੱਪਰ ਬੋਲਿਆ। ਕਹਿੰਦਾ ਲਓ ਮੈਂ ਪੰਜ ਸੱਤ ਦਸ ਵੀਹ ਵਾਰੀ ਵਾਹਿਗੁਰੂ ਵਾਹਿਗੁਰੂ ਕਹਿ ਦਿੰਨਾ, ਮੈਨੂੰ ਕੀ ਮਿਲ ਜਾਵੇਗਾ? ਕਿਉਂਕਿ ਜਿੱਥੇ ਭਾਵਨਾ ਵਾਲੇ ਹੁੰਦੇ ਐ ਉੱਥੇ ਤਰਕ ਵਾਲੇ ਵੀ ਹੁੰਦੇ ਐ, ਜਿੱਥੇ ਭਰੋਸਾ ਰੱਖਣ ਵਾਲੇ ਐ ਉੱਥੇ ਉਹ ਵੀ ਐ ਜਿਨ੍ਹਾਂ ਦੇ ਅੰਦਰ ਭਰੋਸਾ ਨਹੀਂ ਬਣਿਆ ਹੁੰਦਾ।
ਮਹਾਂਪੁਰਖਾਂ ਨੇ ਉਹਦੀ ਕਿਸੇ ਵੀ ਗੱਲ ਦਾ ਜਵਾਬ ਨਾ ਦਿੱਤਾ। ਕਹਿੰਦੇ ਭਾਈ ਜੋ ਗੱਲ ਸਟੇਜ ਤੇ ਹੁੰਦੀ ਹੈ ਉਹ ਗੁਰੂ ਦੀ ਹੁੰਦੀ ਹੈ, ਜਿਵੇਂ ਗੁਰੂ ਨੇ ਕਿਰਪਾ ਕੀਤੀ ਮੈਥੋਂ ਬੁਲਾ ਲਿਆ, ਮੈਂ ਬੋਲ ਦਿੱਤਾ। ਨਾਮ ਦੀ ਮਹਿਮਾ ਜਿਹੜੀ ਬੜੀ ਵੱਡੀ ਹੈ, ਕਿਉਂਕਿ ਜਿਹੜਾ ਸਾਧੂ ਹੁੰਦਾ ਉਹ ਕਦੇ ਕਿਸੇ ਨਾਲ ਬਹਿਸਬਾਜ਼ੀ ਦੇ ਵਿੱਚ ਨਹੀਂ ਪੈਂਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਬਚਨ ਆਖਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਖੋਦ ਖਾਦ ਧਰਤੀ ਸਹੈ ਕਾਟ ਕੂਟ ਬਨ ਰਾਏ। ਧਿਆਨ ਦੇਣਾ ਸਾਰੇ, ਮੈਨੂੰ ਪਤਾ ਹੈ ਕਿ ਸੰਤਾਂ ਸਾਧੂਆਂ ਦੇ ਸੰਗਤ ਕਰਨ ਵਾਲੇ ਬੈਠੇ ਆ ਤੇ ਸਾਨੂੰ ਵੀ ਇਹ ਦਾਤ ਕੀਰਤਨ ਦੀ ਦਾਤ ਜੇ ਮਿਲੀ ਹੈ ਤੇ ਮਹਾਂਪੁਰਸ਼ ਸਤਪੁਰਸ਼ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਪਾਵਨ ਸਥਾਨ ਤੋਂ ਮਿਲੀ ਹੈ। ਸਾਧੂਆਂ ਦੀ ਮਹਿਮਾ ਕੀ ਹੁੰਦੀ ਹੈ ਇਸ ਤੋਂ ਭਲੀ ਭਾਂਤ ਆਪਾਂ ਸਾਰੇ ਜਾਣੂ ਹਾਂ। ਵਡਿਆਈ ਕੀ ਹੁੰਦੀ ਹੈ ਕਿ ਰੱਬ ਨੇ, ਪਰਮੇਸ਼ਰ ਨੇ ਇਹ ਕਿਰਪਾ ਕੀਤੀ ਹੈ, ਜਿਨ੍ਹਾਂ ਨਾ ਬਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਦੇਹਿਆ। ਪਰ ਮੇਰੇ ਵੱਲ ਧਿਆਨ ਰੱਖਣਾ, ਥੋੜਾ ਸਮਾਂ ਆਪਣਾ ਬਾਕੀ ਹੈ। ਤੇ ਕਹਿੰਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਖੋਦ ਖਾਦ ਧਰਤੀ ਸਹੈ ਕਾਟ ਕੂਟ ਬਨਰਾਏ, ਬੋਲ ਕਬੋਲ ਸਾਧੂ ਸਹੈ ਔਰ ਪੈ ਸਹਿਆ ਨਾ ਜਾਏ। ਕਹਿੰਦੇ ਧਰਤੀ ਹੁੰਦੀ ਹੈ, ਇਹਨੂੰ ਜਿੰਨਾ ਮਰਜ਼ੀ ਪੁੱਟ ਲਓ, ਜਿੰਨਾ ਮਰਜ਼ੀ ਖੋਦ ਖਾਦ ਕਰ ਲਓ, ਇਹ ਕੁਝ ਨਹੀਂ ਕਹਿੰਦੀ। ਧਰਤੀ ਨੂੰ ਅਸੀਂ ਪੱਟਦੇ ਹਾਂ, ਧਰਤੀ ਨੂੰ ਅਸੀਂ ਮਿੱਟੀ ਨੂੰ ਪੈਰਾਂ ਦੇ ਵਿੱਚ ਰੋਲਦੇ ਹਾਂ, ਉਡਾਉਂਦੇ ਹਾਂ। ਬਾਬਾ ਫਰੀਦ ਸਾਹਿਬ ਜੀ ਨੇ ਕਿਹਾ ਨਾ, ਫਰੀਦਾ ਖਾਕ ਨਾ ਨਿੰਦੀਐ ਖਾਕੂ ਜੇੜ ਨਾ ਕੋਈ, ਜੀਵਦਿਆਂ ਪੈਰਾਂ ਥੱਲੇ ਮੋਇਆਂ ਉੱਪਰ ਹੋਏ। ਕਿ ਇਹੀ ਧਰਤੀ ਜਿਹੜੀ ਜਿਉਂਦੇ ਜੀ ਪੈਰਾਂ ਥੱਲੇ ਅਸੀਂ ਰੱਖਦੇ ਹਾਂ, ਮਰਿਆਂ ਤੋਂ ਬਾਅਦ ਸਾਡੇ ਪਰਦੇ ਢੱਕਦੀ ਹੈ। ਉਦਾਹਰਨ ਦਿੱਤੀ ਨਾ, ਖੋਦ ਖਾਦ ਧਰਤੀ ਸਹੈ ਕਾਟ ਕੂਟ ਬਨਰਾਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਇਹ ਦੋ ਚੀਜ਼ਾਂ ਤੋਂ ਸਿੱਖਿਆ ਲੈ ਲਈ, ਇੱਕ ਤੇ ਧਰਤੀ, ਦੂਜਾ ਬਨਸਪਤੀ ਰੁੱਖ। ਕਹਿੰਦੇ ਧਰਤੀ ਨੂੰ ਜਿੰਨਾ ਮਰਜ਼ੀ ਡੂੰਘਾ ਪੁੱਟ ਲਓ, ਇਹਨੇ ਤੁਹਾਨੂੰ ਕੁਝ ਨਹੀਂ ਕਹਿਣਾ, ਇਹਨੇ ਸਹਿ ਲੈਣਾ ਹੈ। ਤੇ ਬਨਸਪਤੀ ਅਸੀਂ ਜਿੰਨਾ ਮਰਜ਼ੀ ਇਹਨੂੰ ਕੱਟ ਲਈਏ, ਇਹ ਆਪਣੇ ਆਪ ਵੱਧਦੀ ਰਹਿੰਦੀ ਹੈ ਤੇ ਕੱਟਣ ਤੋਂ ਬਾਅਦ ਵੀ ਸਾਡੇ ਕੰਮ ਸਵਾਰਦੀ ਹੈ। ਰੁੱਖ ਵੱਢਦੇ ਹਾਂ, ਉਹਨੂੰ ਆਰੇ ਦੇ ਨਾਲ ਚੀਰਦੇ ਹਾਂ, ਫਿਰ ਵੀ ਸਾਡੇ ਘਰਾਂ ਦਾ ਸ਼ਿੰਗਾਰ ਬਣਦਾ, ਤਖਤਿਆਂ ਦੇ ਰੂਪ ਦੇ ਵਿੱਚ, ਟਾਕੀਆਂ ਦੇ ਰੂਪ ਦੇ ਵਿੱਚ, ਫਰਨੀਚਰ ਦੇ ਰੂਪ ਦੇ ਵਿੱਚ। ਅਗਲੀ ਗੱਲ ਜਿਹੜੀ ਭਾਈ ਗੁਰਦਾਸ ਜੀ ਨੇ ਆਖੀ, ਕਹਿੰਦੇ ਬੋਲ ਕਬੋਲ ਸਾਧੂ ਸਹੈ ਔਰ ਪੈ ਸਹਿਆ ਨਾ ਜਾਏ। ਕਹਿੰਦੇ ਇਸੇ ਤਰ੍ਹਾਂ ਦੁਨੀਆ ਦੇ ਤਾਨੇ, ਦੁਨੀਆ ਦੇ ਮਿਹਣੇ, ਦੁਨੀਆ ਦੇ ਬੋਲ ਕਬੋਲ, ਦੁਨੀਆ ਦੀ ਤਰਕ ਇੱਕ ਸਾਧੂ ਸਹਿ ਸਕਦਾ ਹੈ, ਇਸ ਤੋਂ ਇਲਾਵਾ ਕਿਸੇ ਬੰਦੇ ਤੋਂ ਨਹੀਂ ਸਹਿਆ ਜਾ ਸਕਦਾ। ਥੋੜੀ ਜਿਹੀ ਗੱਲ ਬੰਦਾ ਸਹਾਰਦਾ ਨਹੀਂ, ਕਤਲ ਹੋ ਜਾਂਦੇ ਹੈ। ਥੋੜੀ ਜਿਹੀ ਗੱਲ ਬੰਦਾ ਸਹਾਰਦਾ ਨਹੀਂ, ਗੋਲੀਆਂ ਚੱਲ ਜਾਂਦੀਆਂ, ਡਾਂਗਾਂ ਚੱਲ ਜਾਂਦੀਆਂ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਇੱਕ ਸਾਧੂ ਦਾ ਹਿਰਦਾ ਹੁੰਦਾ ਹੈ, ਉਹ ਬੜਾ ਕੁਝ ਸਹਾਰ ਜਾਂਦਾ ਹੈ। ਇਹ ਬਹਾਦਰਪੁਰ ਦੇ ਲੋਕਾਂ ਨੇ ਬਾਬਾ ਅਤਰ ਸਿੰਘ ਜੀ ਨੂੰ ਇੱਕ ਵਾਰ ਲੱਤ ਵੀ ਮਾਰੀ ਸੀ।
ਬੈਠੇ ਸਨ ਜੂਹ ਦੇ ਵਿੱਚ, ਬੰਦਗੀ ਕਰਦੇ ਸਨ, ਮਾਲਕ ਦੀ ਇਬਾਦਤ ਕਰਦੇ ਸਨ। ਕਿਸੇ ਬੰਦੇ ਨੇ ਆ ਕੇ ਲੱਤ ਤੱਕ ਵੀ ਮਾਰ ਦਿੱਤੀ, ਪਰ ਉਹਨਾਂ ਦਾ ਜਿਗਰਾ, ਉਹਨਾਂ ਦਾ ਜੇਰਾ ਏਡਾ ਵੱਡਾ ਸੀ ਕਿ ਮੋੜ ਕੇ ਇੱਕ ਬਚਨ ਵੀ ਮੁਖ ਦੇ ਵਿੱਚੋਂ ਨਹੀਂ ਕਿਹਾ। ਕਹਿੰਦੇ ਕੋਈ ਗੱਲ ਨਹੀਂ, ਜੋ ਤੇਰੇ ਕੋਲ ਸੀ ਤੂੰ ਦੇ ਗਿਆ, ਜੋ ਸਾਡੇ ਕੋਲ ਹੈ ਉਹ ਅਸੀਂ ਦੇ ਦਿਆਂਗੇ। ਕਿਉਂਕਿ ਸਾਧੂ ਜਿਹੜਾ ਹੁੰਦਾ ਨਾ, ਸੰਤ ਜਿਹੜਾ ਹੁੰਦਾ ਨਾ, ਉਹ ਪਰ ਉਪਕਾਰ ਕਰਨ ਵਾਸਤੇ ਆਉਂਦਾ, ਦੁਨੀਆ ਨੂੰ ਤਾਰਨ ਵਾਸਤੇ ਆਉਂਦਾ, ਦੁਨੀਆ ਦੇ ਭਲੇ ਦੇ ਵਾਸਤੇ ਆਉਂਦਾ। ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਕਿਹਾ ਨਾ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਉ ਜਨ ਕੈ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਓ ਪੜ੍ਹੀਏ, ਸਾਰੀ ਸੰਗਤ ਨੇ ਨਾਲ ਨਾਲ ਬੋਲਣ ਦਾ ਯਤਨ ਕਰਨ। ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ।
ਹਰ ਸਿਉ ਲੈਣ ਮਿਲਾਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਹੋ ਜਾ ਨੀਚ ਤੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀਚ ਤੇ ਤੂੰ ਤਾਂ ਧੂੜ ਸਾਧੂਆਂ ਦੀ,
ਹੋ ਜਾ ਨੀਚ ਤੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀਚ ਤੇ ਤੂੰ ਤਾਂ ਧੂੜ
ਸਾਧੂਆਂ ਦੀ।
ਹੋ ਜਾਣੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾਣੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਕਹਿੰਦੇ ਮਹਾਪੁਰਸ਼ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਗੱਡੀ ਦੇ ਵਿੱਚ ਬੈਠੇ, ਸ਼ੀਸ਼ਾ ਬੰਦ ਕੀਤਾ, ਆਪਣੇ ਸਥਾਨਾਂ ਵੱਲ ਨੂੰ ਚਾਲੇ ਪਾ ਲਏ। ਉਹਦੀ ਤਰਕ ਦਾ ਕੋਈ ਉਹਦੇ ਸਵਾਲ ਦਾ ਖਾਸ ਜਵਾਬ ਨਹੀਂ ਦਿੱਤਾ। ਜਿਹੜੇ ਨਾਲ ਵਾਲੇ ਸਿੰਘ ਸਨ ਉਹਨਾਂ ਪੁੱਛਿਆ, ਕਹਿੰਦੇ ਮਹਾਂਪੁਰਸ਼ੋ ਤੁਹਾਡੇ ਤੁਹਾਡੇ ਕੋਲ ਹਜ਼ਾਰ ਜਵਾਬ ਸਨ, ਅਸੀਂ ਜਾਣਦੇ ਹਾਂ, ਪਰ ਤੁਸਾਂ ਉਹਨੂੰ ਜਵਾਬ ਕਿਉਂ ਨਹੀਂ ਦਿੱਤਾ? ਉਹਦੀ ਗੱਲ ਦਾ ਜਵਾਬ ਦੇਣਾ ਚਾਹੀਦਾ ਸੀ, ਤੁਸਾਂ ਸ਼ੀਸ਼ਾ ਬੰਦ ਕਰ ਲਿਆ, ਸਥਾਨ ਨੂੰ ਚਾਲੇ ਪਾ ਦਿੱਤੇ। ਉਹਨਾਂ ਇੱਕ ਬੜੀ ਵਧੀਆ ਗੱਲ ਆਖੀ, ਕਹਿੰਦੇ ਡੇਢ ਘੰਟਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠ ਕੇ ਅਸੀਂ ਦੀਵਾਨ ਲਾਇਆ, ਬੋਲੇ ਜੋ ਸਤਿਗੁਰੂ ਨੇ ਕਿਰਪਾ ਕੀਤੀ, ਉਪਦੇਸ਼ ਸਤਿਗੁਰੂ ਜੀ ਦਾ ਸੀ, ਜ਼ਬਾਨ ਸਾਡੀ ਸੀ, ਅਸੀਂ ਡੇਢ ਘੰਟਾ ਬੋਲਿਆ। ਕਹਿੰਦੇ ਜਿਹੜਾ ਬੰਦਾ ਡੇਢ ਘੰਟੇ ਦੇ ਵਿੱਚ ਨਹੀਂ ਸਮਝ ਸਕਿਆ, ਉਹ ਸਾਡੇ ਪੰਜ ਵਿੱਚ ਪੰਜ ਮਿੰਟ ਬੋਲਣ ਤੇ ਕੀ ਸਮਝ ਸਕਦਾ ਸੀ? ਕਿਉਂਕਿ ਬਾਣੀ ਕਹਿੰਦੀ ਹੈ ਮੂਰਖੈ ਨਾਲ ਨਾ ਲੂਝੀਐ। ਕਹਿੰਦੇ ਤਰਕ ਕੁਤਰਕ ਦੇ ਵਿੱਚ ਪੈਣ ਵਾਲਾ ਮਹਾਤਮਾ ਨਹੀਂ ਹੁੰਦਾ, ਤੇ ਨਾ ਸਾਧੂ ਜਿਹੜਾ ਪੂਰਾ ਹੁੰਦਾ ਉਹ ਤਰਕ ਕੁਤਰਕ ਦੇ ਵਿੱਚ ਪੈਂਦਾ। ਉਹ ਕਹਿੰਦਾ ਭਾਈ ਤੂੰ ਭਲਾ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਫਰੀਦਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ, ਹੁਣ ਹੀ ਭਰਿਆ ਮੈਂ ਫਿਰਾਂ ਲੋਕ ਕਹੈ ਦਰਵੇਸ਼। ਕਹਿੰਦੇ ਫਿਰ ਉਸ ਤੋਂ ਬਾਅਦ ਉਹਦੇ ਨਾਲ ਕੀ ਹੋਇਆ ਨਾ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੇ ਵਿੱਚ ਸੰਤ ਦੇ ਨਿੰਦਕਾਂ ਬਾਰੇ ਵੀ ਬੜਾ ਕੁਝ ਆਖਿਆ। ਸੰਤ ਕਾ ਦੋਖੀ ਜਨਮੈ ਮਰੈ। ਸਤਿਗੁਰੂ ਜੀ ਨੇ ਸਾਧੂ ਦੀ, ਸੰਤ ਦੀ ਨਿੰਦਿਆ ਕਰਨ ਵਾਲੇ ਨੂੰ ਵੀ ਬੜਾ ਕੁਝ ਗੁਰਬਾਣੀ ਵਿੱਚ ਕਿਹਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਸ ਵੇਲੇ ਜਿਹਨੇ ਤਰਕ ਕੀਤੀ ਸੀ ਕਿ ਨਾਮ ਕੀ ਹੈ, ਨਾਮ ਜਪਣ ਵਾਲ ਨਾਲ ਕੀ ਹੋ ਜਾਂਦਾ ਹੈ, ਮੈਂ ਪੰਜ ਸੱਤ ਦਸ ਵਾਰ ਵਾਹਿਗੁਰੂ ਕਹਿ ਦਿੰਦਾ, ਮੇਰਾ ਕੀ ਸਬਰ ਗਿਆ। ਕਹਿੰਦੇ ਸਮਾਂ ਲੰਘਿਆ, ਰਿਟਾਇਰਮੈਂਟ ਹੋਈ ਤੇ ਕੁਝ ਐਸਾ ਇੰਸੀਡੈਂਟ ਹੋਇਆ ਤੇ ਕੁਝ ਐਸੀ ਘਟਨਾ ਵਾਪਰੀ ਕਿ ਉਹ ਬੰਦਾ ਕੋਮਾ ਦੇ ਵਿੱਚ ਚਲਿਆ ਗਿਆ, ਦਿਮਾਗੀ ਪਰੇਸ਼ਾਨ ਹੋ ਗਿਆ, ਕੋਮਾ ਦੇ ਵਿੱਚ ਚਲਿਆ ਗਿਆ। ਬੜਾ ਡਾਕਟਰੀ ਇਲਾਜ ਕਰਵਾਇਆ ਪਰ ਕਿਤੋਂ ਕੋਈ ਇਲਾਜ ਨਾ ਬਣਿਆ, ਕਿਤੋਂ ਕੋਈ ਦਵਾਈ ਨਾ ਲੱਗੀ, ਕਿਤੋਂ ਕੋਈ ਗੱਲ ਰਾਸ ਨਾ ਆਈ।
ਘਰ ਵਾਲਿਆਂ ਨੇ ਸੋਚਿਆ, ਕਹਿੰਦੇ ਜ਼ਰੂਰ ਕੋਈ ਨਾ ਕੋਈ ਗੱਲ ਐਸੀ ਹੋਈ ਹੈ ਜਿਸ ਕਰਕੇ ਇਹਦਾ ਇਹ ਹਾਲ ਹੋਇਆ। ਪਿੱਛੇ ਵੱਲ, ਪਿੱਛੇ ਲੰਘੇ ਜੀਵਨ ਵੱਲ ਝਾਤ ਮਾਰ ਕੇ ਵੇਖੀ, ਘਰਦਿਆਂ ਨੂੰ ਇਸ ਗੱਲ ਦਾ ਪਤਾ ਸੀ। ਕਹਿੰਦੇ ਕਈ ਸਾਲ ਪਹਿਲਾਂ, ਦਸ ਪੰਦਰਾਂ ਸਾਲ ਪਹਿਲਾਂ ਇੱਥੇ ਮਹਾਂਪੁਰਸ਼ਾਂ ਦੇ ਰਾੜਾ ਸਾਹਿਬ ਵਾਲਿਆਂ ਦੇ ਦੀਵਾਨ ਸਨ। ਉੱਥੇ ਕਹਿੰਦੇ ਇਹਨਾਂ ਨੇ ਮਹਾਂਪੁਰਖਾਂ ਦੇ ਨਾਲ ਕੁਝ ਉੱਚੇ ਸ਼ਬਦ ਬੋਲੇ ਸਨ, ਉਹਨਾਂ ਦੇ ਬਚਨਾਂ ਤੇ ਤਰਕ ਕੀਤੀ ਸੀ, ਸਤਿਗੁਰੂ ਜੀ ਦੇ ਨਾਮ ਤੇ ਤਰਕ ਕੀਤੀ ਸੀ, ਜਿਸ ਕਰਕੇ ਕਹਿੰਦੇ ਇਹਦਾ ਇਹ ਹਾਲ ਹੋਇਆ। ਚਲੋ ਇਹ ਗੱਲ ਪਰਮੇਸ਼ਰ ਦਾ ਦੇਣ ਸੀ, ਦੁੱਖ ਤੇ ਸੁੱਖ ਪਰਮਾਤਮਾ ਦੇ ਦਿੱਤੇ ਹੋਏ ਆ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ, ਮਨੁੱਖ ਦੁੱਖ ਦਾਰੂ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ।
ਮਨੁੱਖ ਹੋਈ
ਪਰ ਉਹਨਾਂ ਦੇ ਮਨ ਦੇ ਵਿੱਚ ਤੇ ਇਹ ਗੱਲ ਘਰ ਕਰ ਗਈ। ਕਹਿੰਦੇ ਉੱਚੇ ਸ਼ਬਦ ਕਹੇ ਸਨ, ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ।
ਹੋਏ ਸੋਏ।
ਕੁਝ ਵੀ ਕਰਨੀ ਕਹਿੰਦੇ ਸਭ ਕੁਝ ਕਰਨੀ, ਮੰਦਰ ਢਾਵੀਂ ਮਸੀਤਾਂ ਢਾਵੀਂ, ਢਾਵੀਂ ਜੋ ਕੁਝ ਢਹਿੰਦਾ, ਪਰ ਇੱਕ ਕਿਸੇ ਦਾ ਦਿਲ ਨਾ ਢਾਵੀਂ ਜਿੱਥੇ ਆਪ ਖੁਦਾ ਹੈ ਬਹਿੰਦਾ।
ਰਹਿੰਦਾ
ਕਹਿੰਦੇ ਜਿੱਥੇ ਪ੍ਰਮਾਤਮਾ ਦਾ ਵਾਸ ਹੈ ਉਹ ਸਭ ਤੋਂ ਪਹਿਲਾ ਟਿਕਾਣਾ ਕਿਸੇ ਦਾ ਦਿਲ ਹੈ। ਸਤਿਗੁਰੂ ਜੀ ਨੇ ਕਿਹਾ, ਸਤਿਗੁਰੂ ਜੀ ਨੇ ਤਿੰਨ ਟਿਕਾਣੇ ਦੱਸੇ ਹੈ ਪਰਮਾਤਮਾ ਦੇ। ਇੱਕ ਤੇ ਪਾਤਸ਼ਾਹ ਕਹਿੰਦੇ ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ।
ਪੁਕਾਰ।
ਦੂਜਾ ਪਾਤਸ਼ਾਹ ਬਾਣੀ ਵਿੱਚ ਕਹਿੰਦੇ ਆ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੀਜਾ ਪਾਤਸ਼ਾਹ ਕਹਿੰਦੇ ਆ ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ।
ਰਸਨਾ ਦਾਸਨ ਦਸਨਾ
ਇਹ ਤਿੰਨ ਚੀਜ਼ਾਂ ਗੁਰਬਾਣੀ ਵਿੱਚ ਪਾਤਸ਼ਾਹ ਨੇ ਦੱਸੀਆਂ। ਪਹਿਲਾ ਘਟ ਘਟ ਮੈਂ ਹਰ ਜੂ ਵਸੈ, ਹਰ ਇੱਕ ਦੇ ਵਿੱਚ ਪਰਮਾਤਮਾ ਵਸਦਾ ਹੈ। ਦੂਜਾ ਪਾਤਸ਼ਾਹ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸੰਗਤ ਦੇ ਵਿੱਚ।
ਜੀਉ।
ਤੇ ਤੀਜਾ ਪਾਤਸ਼ਾਹ ਕਹਿੰਦੇ ਪਰਮਾਤਮਾ ਕਿੱਥੇ ਵਸਦਾ ਹੈ? ਵਸਦਾ ਹੈ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਹੈ ਪਰਮਾਤਮਾ ਸਾਧੂ ਦੀ ਰਸਨਾ ਉੱਤੇ,
ਵਸਦਾ ਪਰਮਾਤਮਾ ਸਾਧੂ ਦੀ ਰਸਨਾ ਵਿੱਚ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਵਿੱਚ,
ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ,
ਵਸਦਾ ਹੈ ਪਰਮਾਤਮਾ ਦੀ ਸਾਧੂ ਦੀ ਰਸਨਾ ਉੱਤੇ, ਵਸਦਾ ਹੈ ਪਰਮਾਤਮਾ ਸਾਧੂ ਦੀ ਰਸਨਾ ਉੱਤੇ।
ਵਸਦਾ ਪਰਮਾਤਮਾ ਸਾਧੂ ਦੀ ਰਸਨਾ ਵਿੱਚ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਵਿੱਚ।
ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ ਵਸਦਾ ਪਰਮਾਤਮਾ, ਸਾਧੂ ਦੀ ਰਸਨਾ ਉੱਤੇ।
ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਕਹਿੰਦੇ ਉਹਨਾਂ ਦੇ ਪਰਿਵਾਰ ਨੇ ਫਿਰ ਭਾਲ ਕੀਤੀ, ਕਹਿੰਦੇ ਜੇ ਇਹ ਤੰਦ ਹੋ ਤੰਦਰੁਸਤ ਹੋ ਸਕਦਾ ਤੇ ਕੇਵਲ ਉਹ ਮਹਾਂਪੁਰਸ਼ ਕਰ ਸਕਦੇ ਐ ਜਿਨ੍ਹਾਂ ਦੇ ਨਾਲ ਇੰਨੇ ਬੋਲ ਕਬੋਲ ਬੋਲੇ ਸਨ। ਕਹਿੰਦੇ ਭਾਲ ਕਰਕੇ ਉਹ ਰਾੜਾ ਸਾਹਿਬ ਦੀ ਧਰਤੀ ਤੇ ਆਏ। ਮਹਾਨ ਤਪਸਵੀ ਸ਼੍ਰੀਮਾਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਚਰਨਾਂ 'ਚ ਆਏ, ਆ ਕੇ ਬੇਨਤੀ ਕੀਤੀ, ਕਹਿੰਦੇ ਮਹਾਂਪੁਰਖੋ, ਕਹਿੰਦੇ ਕਾਫੀ ਲੰਬਾ ਸਮਾਂ ਹੋ ਗਿਆ, ਦਸ ਪੰਦਰਾਂ ਸਾਲ ਦੀ ਗੱਲ ਹੈ, ਤੁਹਾਡੇ ਦੀਵਾਨ ਸਾਡੇ ਸਾਡੇ ਨਗਰ ਦੇ ਵਿੱਚ ਸਾਢੇ ਗਿਆਰਾਂ ਦਾ ਸਮਾਂ ਪ੍ਰਬੰਧਕਾਂ ਵੱਲੋਂ ਦਿੱਤਾ ਗਿਆ, ਪੰਜ ਦਸ ਮਿੰਟ ਆਪਣੇ ਬਾਕੀ ਹੈ। ਕਹਿੰਦੇ ਦਸ ਪੰਦਰਾਂ ਸਾਲ ਪਹਿਲਾਂ ਤੁਹਾਡੇ ਦੀਵਾਨ ਸੀ ਸਾਡੇ ਨਗਰ ਦੇ ਵਿੱਚ, ਤੇ ਸਾਡੇ ਪਿਤਾ ਨੇ ਉਹਨਾਂ ਦੀ ਔਲਾਦ ਕਹਿੰਦੀ ਤੁਹਾਡੇ ਨਾਲ ਤਰਕ ਕੀਤੀ ਸੀ, ਤੁਹਾਡੇ ਨਾਲ ਉੱਚੇ ਬੋਲ ਬੋਲੇ ਸਨ। ਕਹਿੰਦੇ ਸਾਡੇ ਮਨ ਦੇ ਵਿੱਚ ਇਹ ਸ਼ੰਕਾ ਪੈ ਗਿਆ ਕਿ ਅੱਜ ਸਾਡਾ ਪਿਤਾ ਕੋਮਾ ਦੇ ਵਿੱਚ ਹੈ, ਬੜੇ ਇਲਾਜ ਕਰਾ ਲਏ, ਬੜੇ ਥਾਵਾਂ ਤੇ ਵਿਖਾ ਲਿਆ, ਕਿਤੋਂ ਕੋਈ ਖੈਰ ਨਹੀਂ ਪਈ, ਕਿਤੋਂ ਤੰਦਰੁਸਤੀ ਨਹੀਂ ਮਿਲੀ। ਤੁਸੀਂ ਕਿਰਪਾ ਕਰੋ, ਜਿਹੜਾ ਗੁਨਾਹ ਜਿਹੜੀ ਭੁੱਲ ਇਹਨਾਂ ਦੇ ਕੋਲੋਂ ਹੋਈ ਸੀ ਉਸ ਭੁੱਲ ਦੀ ਮਾਫੀ ਦੇ ਦਿਓ ਤੇ ਤੁਸੀਂ ਕਿਰਪਾ ਕਰਕੇ ਤੰਦਰੁਸਤੀ ਬਖਸ਼ੋ। ਕਹਿੰਦੇ ਮਹਾਂਪੁਰਖਾਂ ਨੇ ਜਵਾਬ ਪਤਾ ਕੀ ਦਿੱਤਾ? ਭਾਈ ਗੁਰਦਾਸ ਜੀ ਦਾ ਬਚਨ ਪੜ੍ਹਿਆ ਸੀ ਨਾ, ਬੋਲ ਕਬੋਲ ਸਾਧੂ ਸਹੈ ਔਰ ਪੈ ਸਹਿਆ ਨਾ ਜਾਏ। ਮਹਾਂਪੁਰਖ ਕਹਿੰਦੇ ਭਾਈ ਸਾਨੂੰ ਤੇ ਚੇਤੇ ਵੀ ਨਹੀਂ ਕਿਹੜਾ ਸਾਲ ਸੀ, ਕਿਹੜਾ ਪਿੰਡ ਸੀ, ਕੀ ਕਿਹਾ ਸੀ, ਕਿਉਂਕਿ ਜਿਹੜਾ ਰੱਬ ਦਾ ਪਿਆਰਾ ਹੁੰਦਾ ਉਹ ਚੰਗੇ ਚੰਗੇ ਬਚਨਾਂ ਨੂੰ ਗ੍ਰਹਿਣ ਕਰਦਾ, ਮਾੜੇ ਗੱਲਾਂ ਨੂੰ ਉਹ ਆਪਣੇ ਕੰਨਾਂ ਦੇ ਅੰਦਰ ਜਾਣ ਨਹੀਂ ਦਿੰਦਾ। ਉਹ ਏਕ ਨਾਮ ਸੰਤਨ ਆਧਾਰ ਹੋਏ ਰਹੈ ਸਭ ਕੀ ਪਗ ਛਾਰ। ਉਹਦਾ ਆਧਾਰ, ਉਹਦਾ ਭੋਜਨ ਕੀ ਹੁੰਦਾ? ਚੰਗੀਆਂ ਗੱਲਾਂ। ਉਹਦਾ ਭੋਜਨ ਕੀ ਹੁੰਦਾ? ਨਾਮ। ਉਹਦਾ ਭੋਜਨ ਕੀ ਹੁੰਦਾ? ਬਾਣੀ। ਉਹਦਾ ਭੋਜਨ ਕੀ ਹੁੰਦਾ? ਉਸ ਪਰਮੇਸ਼ਰ ਦੀ ਵਡਿਆਈ। ਇਸ ਤੋਂ ਇਲਾਵਾ ਕੁਝ ਨਹੀਂ ਸਕਦਾ। ਤੇ ਕਹਿੰਦੇ ਮਹਾਂਪੁਰਖ ਕਹਿੰਦੇ ਸਾਨੂੰ ਤੇ ਯਾਦ ਵੀ ਨਹੀਂ ਸੀ, ਲਿਆਂਦਾ ਉਹਨਾਂ ਦੇ ਚਰਨਾਂ 'ਚ ਰੱਖਿਆ, ਫਿਰ ਵੀ ਦਇਆ ਕੀਤੀ, ਫਿਰ ਵੀ ਉਪਕਾਰ ਕੀਤਾ। ਕਹਿੰਦੇ ਅਸ ਆਪਣੇ ਹੱਥ ਦਾ ਸਿਮਰਨਾ ਮਾਲਾ ਦਿੱਤੀ, ਕਹਿੰਦੇ ਇਹ ਲੈ ਜਾਓ, ਇਹਦੇ ਕੋਲ ਬੈਠ ਕੇ ਰੋਜ਼ ਨਿੱਤ ਸੁਖਮਨੀ ਸਾਹਿਬ ਦੇ ਪਾਠ ਕਰਨੇ ਹੈ ਤੇ ਮੂਲ ਮੰਤਰ ਦਾ ਜਾਪ ਕਰਨਾ। ਕਹਿੰਦੇ ਕਰਦੇ ਰਹੋ, ਟੇਕ ਗੁਰੂ ਨਾਨਕ ਤੇ ਰੱਖਣੀ, ਟੇਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਰੱਖਣੀ, ਜੇ ਸਤਿਗੁਰੂ ਜੀ ਨੇ ਚਾਹਿਆ ਤੇ ਕਹਿੰਦੇ ਇਹ ਤੰਦਰੁਸਤ ਹੋ ਜਾਵੇਗਾ। ਆਖੋ ਸਤਨਾਮ
ਵਾਹਿਗੁਰੂ ਜੀ।
ਹੁਣ ਪ੍ਰਭ ਜੀ ਵਸੈ ਸਾਧ ਕੀ ਰਸਨਾ।
ਰਸਨਾ
ਕਹਿੰਦੇ ਮਹਾਂਪੁਰਖਾਂ ਨੇ ਬਚਨ ਕੀਤੇ, ਬਾਣੀ ਪੜ੍ਹੋ, ਸੁਖਮਨੀ ਸਾਹਿਬ ਪੜ੍ਹੋ, ਮੂਲ ਮੰਤਰ ਦਾ ਜਾਪ ਕਰੋ ਇਹ ਮਾਲਾ ਦੇ ਨਾਲ। ਕਹਿੰਦੇ ਘਰ ਵਾਲੇ ਮਹਾਂਪੁਰਸ਼ਾਂ ਦੇ ਬਚਨਾਂ ਤੇ ਭਰੋਸਾ ਰੱਖ ਕੇ ਘਰ ਚਲੇ ਗਏ। ਜਾ ਕੇ ਉਹਦੇ ਮੰਜੇ ਤੇ ਇੱਕ ਜਾਣਾ ਦੋ ਦੋ ਤਿੰਨ ਤਿੰਨ ਘੰਟੇ ਬੈਠੇ ਰਹਿਣਾ, ਫਿਰ ਦੂਜੇ ਨੇ ਬਦਲ ਕੇ ਬਹਿ ਜਾਣਾ, ਸੁਖਮਨੀ ਸਾਹਿਬ ਦੇ ਜਾਪ ਕਰਦੇ ਰਹਿਣਾ, ਮੂਲ ਮੰਤਰ ਦੇ ਜਾਪ ਕਰਦੇ ਰਹਿਣਾ। ਤੇ ਕੁਝ ਹੀ ਮਹੀਨਿਆਂ ਦੇ ਵਿੱਚ ਐਸੀ ਕਿਰਪਾ ਹੋਈ, ਜਿਹੜੀਆਂ ਦਵਾਈਆਂ ਦਾ ਅਸਰ ਨਹੀਂ ਹੋਇਆ, ਜਿਹੜੇ ਡਾਕਟਰਾਂ ਦਾ ਅਸਰ ਨਹੀਂ ਹੋਇਆ, ਉਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਤੇ ਉਹਨਾਂ ਸਤਿਪੁਰਸ਼ਾਂ ਦੇ ਬਚਨਾਂ ਨੇ ਅਸਰ ਕੀਤਾ। ਸਤਿਗੁਰੂ ਕਹਿੰਦੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਬੋਲੋ ਜੀ ਸਾਰੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤਾਪ ਉਤਰੇ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਮੇਰਾ ਬੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ।
ਜਾਣੀ। ਫੰਦਾ।
ਸਤਿਗੁਰੂ ਦੇ ਦਰ ਤੇ ਸਰਬ ਰੋਗ ਕਾ ਔਖਦ ਨਾਮ ਕਲਿਆਣ ਰੂਪ ਮੰਗਲ ਗੁਣ ਗਾਮ।
ਨਾਮ ਗੁਣ ਗਾਮ।
ਇਹ ਸਰਬ ਰੋਗ ਕਾ ਔਖਦ ਨਾਮ ਜਿੱਥੇ ਭਰੋਸਾ ਟਿਕ ਜਾਵੇ। ਮਹਾਂਪੁਰਸ਼ਾਂ ਦੀ ਐਸੀ ਕਿਰਪਾ ਹੋਈ, ਬਾਣੀ ਦੀ ਐਸੀ ਕਿਰਪਾ ਹੋਈ, ਸਤਿਗੁਰੂ ਨੇ ਦਇਆ ਕੀਤੀ। ਕਹਿੰਦੇ ਕੋਮਾ ਦੇ ਵਿੱਚੋਂ ਬਾਹਰ ਆ ਗਿਆ। ਕੋਮਾ ਦੇ ਵਿੱਚੋਂ ਬਾਹਰ ਆ ਕੇ ਕਹਿੰਦਾ ਮੇਰਾ ਇਲਾਜ ਕਿਵੇਂ ਹੋਇਆ? ਉਹਨਾਂ ਦੱਸੀ ਸਾਰੀ ਗੱਲ। ਕਹਿੰਦੇ ਜਿਸ ਨਾਮ ਦੇ ਉੱਪਰ ਤਰਕ ਕੀਤੀ ਸੀ ਨਾ ਕਿ ਨਾਮ ਜਪਣ ਨਾਲ ਕੀ ਹੋ ਜਾਂਦਾ, ਮੈਂ ਪੰਜ ਸੱਤ ਦਸ ਵਾਰ ਕਹਿੰਦਾ ਕੁਝ ਨਹੀਂ ਹੋਇਆ। ਇਹ ਕੋਮਾਂ ਦੇ ਵਿੱਚੋਂ ਜੇ ਕਿਸੇ ਚੀਜ਼ ਨੇ ਬਾਹਰ ਕੱਢਿਆ ਤੇ ਉਹ ਮੂਲ ਮੰਤਰ ਦਾ ਜਾਪ ਹੈ, ਜਿਹੜਾ ਮਹਾਂਪੁਰਸ਼ ਰਾੜੇ ਵਾਲਿਆਂ ਨੇ ਦਿੱਤਾ ਸੀ, ਆਖਣ ਆਖਿਆ ਸੀ ਜਪਣ ਵਾਸਤੇ। ਕਹਿੰਦੇ ਉਹ ਲਗਾਤਾਰ ਜਪਿਆ, ਜਿਸ ਕਰਕੇ ਤੇਰੀ ਜ਼ਿੰਦਗੀ ਵਾਪਸ ਆਈ ਹੈ। ਕਹਿੰਦੇ ਉਹ ਬੰਦਾ ਘਰੇ ਵੀ ਨਹੀਂ ਟਿਕਿਆ, ਤੰਦਰੁਸਤ ਹੋ ਕੇ ਸਿੱਧਾ ਉਹ ਸਤਿਪੁਰਸ਼ਾਂ ਦੇ ਚਰਨਾਂ 'ਚ ਗਿਆ, ਜਾ ਕੇ ਲੰਬਾ ਪੈ ਕੇ ਡੰਡੌਤ ਕੀਤੀ, ਆਪਣੀ ਗਲਤੀ ਦੀ ਭੁੱਲ ਬਖਸ਼ਾਈ। ਕਹਿੰਦਾ ਉਸ ਸਮੇਂ ਅਕਲ ਜ਼ਿਆਦਾ ਕੰਮ ਕਰਦੀ ਸੀ। ਕਹਿਣ ਤੋਂ ਭਾਵ ਸਮਝਿਓ, ਜਦੋਂ ਜ਼ਿਆਦਾ ਅਕਲ ਕੰਮ ਕਰਦੀ ਹੈ ਨਾ, ਫਿਰ ਬੰਦਾ ਗੁਨਾਹ ਕਰਦਾ ਹੈ, ਫਿਰ ਬੰਦਾ ਤਰਕ ਕਰਦਾ ਹੈ, ਫਿਰ ਬੰਦਾ ਟੇਢੇ ਮੇਢੇ ਸਵਾਲ ਜਵਾਬ ਕਰਦਾ ਹੈ। ਜਦੋਂ ਸਤਿਗੁਰੂ ਜੀ ਕਹਿੰਦੇ ਨਾ, ਗੁਰ ਕੀ ਮੱਤ ਤੂੰ ਲੇਹ ਇਆਨੇ ਭਗਤ ਬਿਨਾ ਬਹੁ ਡੂਬੇ ਸਿਆਣੇ।
ਡੂਬੇ ਸਿਆਣੇ।
ਜਦੋਂ ਮੱਤ ਸਤਿਗੁਰੂ ਜੀ ਨੂੰ ਸੌਂਪ ਦਈਏ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਫਿਰ ਬੰਦਾ ਭਰੋਸੇ ਦੇ ਵਿੱਚ ਆਉਂਦਾ, ਫਿਰ ਬੰਦਾ ਨਿਮਰਤਾ ਦੇ ਵਿੱਚ ਉਹ ਆਉਂਦਾ।
ਪਾਈਐ।
ਉਹ ਕਹਿੰਦਾ ਜੀ ਮੇਥੋਂ ਗਲਤੀ ਹੋਈ, ਤੁਸੀਂ ਕਿਰਪਾ ਕਰੋ, ਗਲਤੀ ਮਾਫੀ ਦਿਓ। ਕਹਿੰਦੇ ਉਸੇ ਦਿਨ ਹੀ ਮਾਫ ਕਰਤਾ ਸੀ, ਜੋ ਤੇਰੇ ਕੋਲ ਸੀ ਉਹ ਤੂੰ ਦੇ ਦਿੱਤਾ, ਜੋ ਸਾਡੇ ਕੋਲ ਸੀ ਤੂੰ ਨਾਮ ਤੇ ਸਵਾਲ ਕੀਤਾ ਸੀ। ਕਹਿੰਦੇ ਤੇਰੇ ਕੋਲ ਨਿੰਦਿਆ ਸੀ, ਤੂੰ ਨਿੰਦਿਆ ਦੇ ਦਿੱਤੀ, ਸਾਡੇ ਕੋਲ ਨਾਮ ਸੀ, ਅਸੀਂ ਨਾਮ ਦੇ ਦਿੱਤਾ। ਹੁਣ ਸਤਿਗੁਰੂ ਜੀ ਕਹਿੰਦੇ ਬਾਣੀ ਵਿੱਚ ਪਾਤਸ਼ਾਹ ਕਹਿੰਦੇ ਐ ਕਿ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ, ਜਨ ਕੈ।
ਤਰਾਇਆ। ਸੁਆਉ ਚਿਤ ਆਵੈ ਨਾਉ।